ਸਤਿ ਸ੍ਰੀ ਅਕਾਲ ਦੋਸਤੋ, Thatha Dairy Farm ਵਿੱਚ ਤੁਹਾਡਾ ਸਵਾਗਤ ਕਰਦੇ ਹਾਂ ਜੀ। ਅੱਜ ਆਪਾਂ ਆਏ ਹਾਂ ਜੀ ਪਿੰਡ ਮੂਸੇ, ਤਹਿਸੀਲ ਅਤੇ ਜ਼ਿਲ੍ਹਾ ਤਰਨਤਾਰਨ ਸਾਹਿਬ। ਦੋਸਤੋ, ਸਮਾਂ ਤੇ ਤਰੀਕ ਨੋਟ ਕਰਿਓ। ਤਰੀਕ ਹੈਗੀ ਸਤਾਈ ਨਵੰਬਰ ਦੋ ਹਜ਼ਾਰ ਪੱਚੀ, ਸਮਾਂ ਕੁਝ ਇੱਕ ਵਜੇ ਦਾ। ਇੱਥੋਂ ਤੁਹਾਨੂੰ ਆਪਾਂ ਪੰਜ ਐਨੀਮਲ ਵਿਖਾਉਣੇ ਆ। ਤਿੰਨ ਤਾਜ਼ੇ ਸੂਏ ਆ ਤੇ ਦੋ ਤਿਆਰ ਵਾ ਹੀਰੇ ਵੀਰ ਉਹਨਾਂ ਕੋਲ, ਤੇ ਬਾਕੀ ਕਰਦੇ ਆ ਵੀਰ ਉਹਨਾਂ ਨਾਲ ਗੱਲ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ। ਸਤਿ ਸ਼੍ਰੀ ਅਕਾਲ ਜੀ।
ਹੋਰ ਸਿਹਤਾਂ ਕਾਇਮ ਨੇ?
ਵਧੀਆ ਵਧੀਆ, ਕਿਰਪਾ ਵੀਰੇ।
ਵਧੀਆ ਹੀ ਚਾਹੀਦੇ ਆ।
ਹਾਂਜੀ ਹਾਂਜੀ।
ਤੇ ਕਿੰਨੇ ਪਸ਼ੂ ਲੈ ਆਏ ਜੇ ਫਿਰ ਅੱਜ?
ਵੀਰ ਜੀ ਤਿੰਨ ਵਹਿੜਾਂ ਤੇ ਦੋ ਮੱਝਾਂ।
ਦੋ ਮੱਝਾਂ ਆ ਗਈਆਂ ਹਨਾ?
ਹਾਂ, ਪਹਿਲਾਂ ਨੀ ਝੋਟੀ ਦੀ ਇੱਕ ਤੀਜੇ ਸੂਏ ਬੂਰੀ ਸੂਣ ਵਾਲੀ ਆ।
ਹਾਂਜੀ
ਤੇ ਆਹ ਵਹਿੜ ਆ ਸਤਾਰਾਂ ਅਠਾਰਾਂ ਕਿਲੋ ਬੋਲਾ।
ਹਾਂਜੀ।
ਉਹ ਵਹਿੜ ਹਲੇ ਜਰਸੀ ਕ੍ਰਾਸ ਆ, ਉਹ ਹਫਤਾ ਖੜਦੀ ਆ, ਪਰ ਜਾਇਜ਼ ਮੁੱਲ ਚ ਬਹੁਤ।
ਕ੍ਰੋਸ ਜਰ। ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਕਰੀਏ ਵੀਰ ਜੀ ਜਾਣਕਾਰੀ ਸ਼ੁਰੂ?
ਹਾਂਜੀ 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 ਵੀਰੇ।
ਦੇ ਦਈਏ ਵੀਰ ਜੀ ਜਾਣਕਾਰੀ।
ਆਹ ਵੀਰ ਜੀ ਅੱਜ ਤੜਕੇ ਸੂਈ ਵਾਲਾ ਪੈ ਗਿਆ ਇਹਨੂੰ, ਤੇ ਵਧੀਆ ਨੇ ਜੇਰ ਸੁੱਟਤੀ ਆ, ਉਹ ਜੇਰ ਅੰਦਰ ਸੁੱਟੀ ਆ, ਉਹ ਵੀਡੀਓ ਵਿਖਾ ਦਿਓ।
ਹਾਂਜੀ ਹਾਂਜੀ।
ਤੇ ਜੇਰ ਦੋ ਢਾਈ ਘੰਟੇ ਜੇਰ ਸੁੱਟਤੀ ਇਹਨੇ।
ਅੱਛਾ,
ਹਾਂਜੀ ਹਾਂਜੀ। ਚੋਈ ਹੈਗੀ ਹੁਣ ਪੰਜ ਛੇ ਕਿਲੋ ਝੋਲੀ ਆਪਾਂ।
ਠੀਕ ਹੈ ਜੀ।
ਹਾਂਜੀ ਹਾਂਜੀ।
ਸੂਆ ਕਿੰਨਵਾਂ ਆ ਗਿਆ ਜੋ?
ਦੂਜਾ ਵੀਰ ਜੀ।
ਦੂਜਾ ਸੂਆ ਆ ਗਿਆ ਹਨਾ।
ਹਾਂ, ਪਹਿਲੇ ਸੂਏ ਕੱਢਿਆ ਨੇ ਤੇਈ ਚੌਵੀ ਕਿਲੋ ਦੁੱਧ।
ਤੇਈ ਚੌਵੀ ਕਿਲੋ ਪਹਿਲੇ ਸੂਏ ਹਨਾ, ਦੂਜੇ ਸੂਏ ਹੁਣ ਸੂਈ ਆ।
ਹਾਂ, ਪਹਿਲੇ ਸੂਏ। ਹਾਂ, ਪਹਿਲੇ ਸੂਏ ਚੌਵੀ ਕਿਲੋ ਦਾ ਦੁੱਧ ਚੱਲਦੀ ਰਹੀ ਆ।
ਹਾਂਜੀ
ਉਹ ਗੱਡੀ ਦੇ ਰਾਤ ਦੋ ਆਈਆਂ ਗਾਵਾਂ, ਤੇ ਗੱਡੀ ਨਾਲ ਹੀ ਹੋ ਗਿਆ ਚੱਕਰ ਜਿਹਾ, ਕਦੋਂ ਕਦੇ ਰਾਤ ਸੁਣਦੀ ਨਹੀਂ ਪਤਾ ਲੱਗਾ, ਬੱਚੇ ਦੇ ਮੂੰਹ 'ਚ ਪਾਣੀ ਪੈ ਗਿਆ।
ਹਾਂਜੀ ਹਾਂਜੀ ਹਾਂਜੀ। ਅੱਛਾ।
ਹਾਂ, ਵੈੜ ਵੱਡੀ ਆ, ਫਾੜੀ ਚੰਗਾ ਫਾੜੀ ਵਾਲਾ ਚੱਡਾ ਲੱਗਾ।
ਹਾਂਜੀ ਹਾਂਜੀ, ਵੱਡੀ ਹੈ। ਫਾੜੀ ਵਾਲਾ ਆ ਗਿਆ ਚੱਡਾ ਸੱਜਣੋ।
ਹਾਂ, ਤੇ ਬਹੁਤ ਚੰਗੀ ਵੈੜ ਆ, ਨਾੜਾਂ ਨਾੜਾਂ ਕੱਲੀਆਂ ਕੱਲੀਆਂ ਦੀਦੀਆਂ।
ਹਾਂਜੀ ਹਾਂਜੀ, ਬਿਲਕੁਲ ਬਿਲ ਹੈ ਕੋਈ ਭੂਰ ਛੱਟਾ ਕੋਈ?
ਚਵਾਈ ਚਵਾਈ ਬਹੁਤ ਚੰਗੀ ਨਿਕਲੀ ਵੀਰ, ਚਵਾਈ ਬਹੁਤ ਚੰਗੀ। ਨਾ ਨਾ ਤੈ ਵੱਜ ਗਈ ਸੂਗੇ, ਚਵਾਈ ਬਹੁਤ ਚੰਗੀ ਨਿਕਲੀ ਆ।
ਹਾਂਜੀ
ਹਾਂਜੀ, ਉਹ ਤਰ੍ਹਾਂ ਵੈੜ ਅੱਜ ਭਾਵੇਂ ਅੱਸੀ ਹਜ਼ਾਰ ਦੀ ਵੇਚ ਲੈਂਦੇ, ਕਿਹੜੇ ਹਿਸਾਬ ਨਾਲ ਬਣੀ ਤਾਂ ਨਹੀਂ ਆ ਇਹਦਾ, ਤਾਂ ਕਿਤਨਾ ਥਣ ਭਾਂਡਾ ਲੱਗਾ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਵੀਰ ਜੀ, ਕੋਈ ਸ਼ੱਕ ਨਹੀਂ ਹੈਗਾ ਹੈ।
ਹਾਂ, ਦੁੱਧ ਸਤਾਈ ਅਠਾਈ ਕਿਲੋ ਵਾਲੀ ਆ।
ਹਾਂਜੀ ਹਾਂਜੀ, ਵੱਡੀ ਮੈੜ ਹੈ, ਕੋਈ ਚੱਕਰ ਨਹੀਂ ਹੈ।
ਹਾਂ ਹਾਂ, ਕਾਲੀ। ਹਾਂ, ਅਰਮਾਨ ਸਤਾਈ ਅਠਾਈ ਕਿਲੋ ਦੁੱਧ, ਚੌਵੀ ਕਿਲੋ ਆਂਦੇ ਐ ਕੰਡੇ ਜੋਖਦੇ ਰਹੇ ਦੁੱਧ।
ਅੱਛਾ,
ਹਾਂ, ਕਿੱਥੋਂ ਲਈ ਚੌਵੀ ਕਿਲੋ।
ਠੀਕ ਹੈ ਜੀ।
ਹਾਂਜੀ ਹਾਂਜੀ। ਕਿਤੇ ਬਾਈ ਨਹੀਂ ਕੋਈ ਸ਼ਾਹੀ ਨਹੀਂ, ਵੇਖੋ ਵੀਰ ਕੱਲਾ ਕੱਲਾ ਚੱਡਾ ਐ ਦੀਦਾ ਨਹੀਂ ਫੜਿਆ, ਕੱਲਾ ਕੱਲਾ ਥਾਣ, ਕੱਲਾ ਕੱਲਾ ਦੀਦਾ, ਨਾੜਾਂ ਦੀਦੀਆਂ ਕੱਲੀਆਂ ਕੱਲੀਆਂ।
ਬਿਲਕੁਲ ਬਿਲਕੁਲ, ਹਾਂਜੀ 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 ਹਾਂਜੀ।
ਹੂੰ, ਆ ਵੱਛੀ ਹੀ।
ਵੱਛੀ ਹੀ ਮਗਰ ਆਈ।
ਹਾਂ, ਵੱਛੀ ਹੀ, ਵੱਛੀ ਤੇ ਸੋਹਣੀ ਜੇਰ ਜੇਰ ਸੁੱਟਤੀ ਆ, ਆਪਾਂ ਜੇਰ ਦੀ ਵੀਡੀਓ ਬਣਾ ਲਈ ਆ।
ਹਾਂਜੀ, ਠੀਕ ਹੈ ਜੀ।
ਹਾਂਜੀ ਹਾਂਜੀ।
ਆਹ ਜੇ ਸੁੱਟਤੀ ਆ।
ਠੀਕ ਹੈ ਵੀਰ। ਮੁੱਲ ਵੀਰ ਜੀ ਫਿਰ ਕੀ ਕਰਦੇ ਆਪਾਂ?
ਮੁੱਲ ਵੀਰ ਪਝੱਤਰ ਹਜ਼ਾਰ ਕਰਦਾ, ਉਸ ਤਰ੍ਹਾਂ ਵੈੜ ਅੱਸੀ ਹਜ਼ਾਰ ਦੀ ਹੈਗੀ ਸੀ।
ਹਾਂਜੀ
ਹਾਂ, ਹੁਣ ਚੱਲ ਵਾਧਾ ਹੋਵੇ ਤੇ ਘਾਟਾ ਹੋਵੇ, ਮੁੱਲ ਪਝੱਤਰ ਕੁ ਕਰਦਾ, ਇਕਹੱਤਰ ਹਜ਼ਾਰ ਦੀ ਦੇ ਦਾਂਗੇ ਵੈੜ।
ਹਾਂਜੀ ਹਾਂਜੀ। ਇਕਹੱਤਰ ਹਜ਼ਾਰ ਦੀ।
ਹਾਂ, ਕਈ ਵਾਰ ਫਲ ਜਾ ਕੇ ਤਾਂ ਠਾ ਜਾਂਦਾ, ਫਲ ਦੀ ਕਿਹੜੀ ਗੱਲ ਆ।
ਹਾਂਜੀ ਹਾਂਜੀ।
ਤੇ ਚੱਲ ਉਹ ਬੱਚੇ ਦੇ ਮੂੰਹ 'ਚ ਪਾਣੀ ਪੈ ਗਿਆ, ਜਦੋਂ ਪਟਾਕਾ ਜਿਹਾ ਵੱਜਿਆ ਤੇ ਪਾਣੀ ਪੈ ਗਿਆ, ਤਾਂ ਆਪਾਂ ਆਏ ਨਹੀਂ ਆ, ਕੋਈ ਡਾਕਟਰ ਨਹੀਂ ਕੋਈ ਸੱਦਿਆ, ਆ ਵੀ ਸੰਭਾਲੀ ਵਧੀਆ।
ਆ ਹਾਂਜੀ ਹਾਂਜੀ। ਅੱਛਾ ਅੱਛਾ ਜੀ, ਠੀਕ ਹੈ ਜੀ।
ਹਾਂ, ਉਹਦੇ ਬੱਚੇ ਦੇ ਮੂੰਹ 'ਚ ਪਾਣੀ ਪੈ ਗਿਆ, ਉਹ ਦੋ ਕੁ ਆਏ ਸਾਹ ਕਿਤੋਂ ਕੱਢਿਆ, ਬਾਅਦ 'ਚ ਮਰ ਗਿਆ।
ਓਕੇ ਓਕੇ। ਅੱਛਾ, ਮਰ ਗਿਆ।
ਹਾਂ,
ਤੇ ਇਕਹੱਤਰ ਫਾਈਨਲ ਹੀ ਆ ਕਿ ਕੋਈ ਮਾਨਤਾ?
ਇਕਹੱਤਰ ਦੀ ਜਾਂ ਸੱਤਰ ਦੀ ਦੇ ਦਾਂਗੇ ਵੀਰ।
ਅੱਛਾ।
ਹਾਂ, ਉਹ ਹੁਣ ਉਸ ਤਰ੍ਹਾਂ ਵੈੜ ਅੱਸੀ ਬਿਆਸੀ ਹਜ਼ਾਰ ਦੀ ਹੱਥੋਂ ਸੁੱਟੀ ਹੈਗੀ ਸੀ।
ਹਾਂਜੀ ਹਾਂਜੀ, ਬਿਲਕੁਲ।
ਹੈਂ, ਵੱਡੇ ਕੱਦ ਦੀ ਆ, ਉੱਤੋਂ ਪੱਧਰੀ ਆ।
ਵਾਹ, ਬਿਲਕੁਲ ਬਿਲਕੁਲ ਵੀਰ। ਹਾਂਜੀ ਹਾਂਜੀ।
ਹਾਂ,
ਥਣ ਭਾਂਡਾ ਵੀ ਸੋਹਣਾ ਲੱਗਾ ਕੋਈ ਹੈ, ਥਣ ਥੁਣ ਵੀ ਸੋਹਣਾ ਲੱਗਾ, ਕੋਈ ਸ਼ੱਕ ਨਹੀਂ ਹੈਗਾ।
ਕੱਲਾ ਕੱਲਾ ਇੱਧਰ ਮੈਂ ਥਾਣ ਕਿੱਡਾ ਵਧੀਆ ਲੱਗਾ। ਹਾਂ, ਸੱਤਰ ਕੁ ਦੀ ਵੀਰ ਦੇ ਦਾਂਗੇ।
ਹਾਂਜੀ ਹਾਂਜੀ। ਠੀਕ ਹੈ ਭਰਾ ਜੀ,
ਹਾਂ, ਪੈਣਾ ਹੁਣ ਘਾਟਾ ਵਾਧਾ ਹੋਣਾ ਹੀ ਆ।
ਚਲੋ ਕੋਈ ਨਾ। ਹਾਂਜੀ, ਇਹਦੀ ਦੇ ਦਈਏ ਜਾਣਕਾਰੀ।
ਹਾਂ ਵੀਰ ਜੀ, ਇਹਦੇ ਥੱਲੇ ਅਠਾਰਾਂ ਕਿਲੋ ਬੋਲਾ। ਚੌ ਹਾਂ, ਚੌਥੇ ਦਿਨ ਦੀ ਸੂਈ ਆ।
ਅਠਾਰਾਂ ਕਿਲੋ ਬੋਲਾ, ਚਾਰ ਦਿਨ ਹੋ ਗਏ ਸੂਈ ਨੂੰ।
ਹਾਂ, ਆ ਵੱਛੀ ਆ, ਵੱਛੀ ਆ ਗਈ ਮਗਰ, ਬਹੁਤ ਵੱਛੀ ਵੈਕ ਵਾ ਬਹੁਤੀ।
ਮਗਰ ਆ ਗਈ ਵੱਛੀ ਹਨਾ, ਬਹੁਤ ਸੋਹਣੀ ਵੱਛੀ ਵੀ ਹੈ ਕੋਈ।
ਹੂੰ,
ਹਾਂ
ਤੇ ਚੌਥੇ ਦਿਨ ਦੀ ਸੂਈ ਤੇ ਅਠਾਰਾਂ ਕਿਲੋ ਬੋਲਾ, ਦੁੱਧ ਇਹ ਵੀ ਤੇਈ ਚੌਵੀ ਕਿਲੋ ਦਊਗੀ।
ਹਾਂਜੀ, ਦਊਗੀ ਹਨਾ, ਤੇਈ ਚੌਵੀ ਕਰ ਜੂਗੀ।
ਹਾਂ, ਚੌਵੀ ਕਿਲੋ ਲੀਟਰ ਚਲੋ, ਮੁੱਲ ਵੀ ਜਾਇਜ਼ ਆ।
ਹਾਂਜੀ ਹਾਂਜੀ।
ਹਾਂ,
ਚਵਾਈ ਚੁਈ ਕਿਸ ਤਰ੍ਹਾਂ ਵੀਰ ਜੀ?
ਮੈਂ ਨਾ ਇੱਕ ਨੰਬਰ ਚਵਾਈ, ਕਿਤਨਾ ਥਣ ਕਿੱਡਾ ਸੋਹਣਾ ਲੱਗਾ, ਕੱਲੀਆਂ ਕੱਲੀਆਂ ਨਾੜਾਂ ਦੀਦੀਆਂ।
ਥਣ ਥੁਣ ਤਾਂ ਬਹੁਤ ਸੋਹਣਾ ਲੱਗਾ ਕੋਈ। ਹਾਂ, ਨਾੜ ਨੂੜ ਐ ਕਰੋ ਚੈੱਕ ਸੱਜਣੋ।
ਹੈਂ, ਕੈਮਰਾ ਲੱਗ ਹੋ ਗਿਆ, ਕੱਲੀਆਂ ਕੱਲੀਆਂ ਨਾੜਾਂ ਦੀਦੀਆਂ।
ਹਾਂਜੀ ਹਾਂਜੀ।
ਹੂੰ
ਥਣ ਭਾਂਡਾ ਸੋਹਣਾ ਲੱਗਾ ਹੈ, ਓਨਾ ਹੀ ਗਾਂਹ ਨੂੰ ਆ ਤੇ ਓਨਾ ਹੀ ਪਛਾਣ ਨੂੰ ਆ ਸੱਜਣੋ।
ਹੂੰ ਇੱਧਰ ਵੀਰ ਜੀ ਠੰਡੀ ਆ ਤਰ੍ਹਾਂ ਕੋਈ ਇੱਧਰ ਵਿਆ।
ਲੈ ਆਓ ਵੀਰ ਜੀ, ਪੂਰੀ ਠੰਡੀ ਸੀਲ ਆ।
ਹਾਂ, ਹਾਂਜੀ ਹਾਂਜੀ, ਇੱਧਰ ਵੇਖੋ, ਕੋਈ ਗੱਲ ਨਹੀਂ, ਕਿਤਨਾ ਮਰਜ਼ੀ ਹੱਥ ਫੇਰੀ ਜਾਓ।
ਹਾਂਜੀ ਹਾਂਜੀ
ਹਾਂ, ਇੱਧਰ ਕੱਲੀਆਂ ਕੱਲੀਆਂ ਚੱਡੇ ਦੀਆਂ ਨਾੜਾਂ ਗਾਂਹ ਤਾਈਂ ਖੜ ਮਿਲਕ ਨਾੜ, ਬਹੁਤ ਚੰਗੀ ਵਹਿੜ ਆ।
ਹਾਂਜੀ ਹਾਂਜੀ।
ਚੌਵੀ ਚੌਵੀ ਕਿਲੋ ਦਊਗੀ ਦੁੱਧ, ਦੋ ਚੌਵੀ ਪੱਚੀ ਕਿਲੋ ਕੀ ਦੇ ਚੱਲ ਜੇਗੀ।
ਸੋਹਣੀ ਹੈ ਬਣਦੀ, ਬਣੀ ਬਣੀ ਵੀ ਸੋਹਣੀ ਆ ਵੀਰ ਜੀ ਕੋਈ। ਹਾਂਜੀ ਹਾਂਜੀ
ਹੁਣ ਇਹ ਮੌਕੇ ਤੇ ਸਤਾਰਾਂ ਅਠਾਰਾਂ ਕਿਲੋ ਬੋਲਾ।
ਹਾਂਜੀ ਹਾਂਜੀ।
ਹਾਂ, ਕਿਹੜਾ ਮਿੰਤੀ ਵਾਲਾ।
ਮਿੰਤੀ ਵਾਲਾ।
ਹਾਂ
ਬਾਕੀ ਸੇਵਾ ਪਾਣੀ ਜਿਹੜਾ ਸੱਜਣ ਕਰੂਗਾ ਲਿਜਾ ਕੇ ਤੇ ਲਹਿਰਾਂ ਬਹਿਰਾਂ ਕਰ ਦੂ ਕਰਮਾਂ ਵਾਲੀ ਹੈ।
ਹਾਂ, ਸੇਵਾ ਦੇ। ਹਾਂਜੀ ਹਾਂਜੀ। ਦੁੱਧ ਨੇ ਕਿਹੜੇ ਹਿਸਾਬ ਨਾਲ ਹੁਣ ਮੌਸਮ ਗਾਵਾਂ ਦਾ ਚੱਲਣ ਦਿਆ, ਪੱਚੀ ਛੱਬੀ ਕਿਲੋ ਤੇ ਚੱਲੀ ਜਾਊਗੀ ਵੀਰ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਵੀਰ ਜੀ।
ਹਾਂ
ਚੱਡਾ ਚੁੱਡਾ ਸੋਹਣਾ ਲੱਗਾ ਵੀਰ ਜੀ, ਕੋਈ ਚੱਕਰ ਨਹੀਂ।
ਹਾਂਜੀ ਹਾਂਜੀ, ਬੰਦ ਹੀ ਇੱਥੇ ਹੀ।
ਬੰਦ ਹੀ ਹੈ, ਬੰਦ ਹੀ ਹੈ, ਇੱਥੇ ਬੰਦ ਹੋ, ਕੋਈ ਗੱਲ ਨਹੀਂ।
ਹੂੰ
ਮੁੱਲ ਵੀਰ ਜੀ ਫਿਰ ਆਪਾਂ ਕੀ ਕਰਦੇ ਹਾਂ?
ਮੁੱਲ ਵੀਰ ਜੀ ਇਹਦਾ ਇਹਦਾ ਮੁੱਲ ਸੇਮ ਹੀ ਉਹਦਾ ਰੱਖਿਆ, ਮੁੱਲ ਪਝੱਤਰ ਹਜ਼ਾਰ ਆ ਤੇ ਇਕਹੱਤਰ ਦੀ ਦੇ ਦਾਂਗੇ।
ਹਾਂਜੀ ਹਾਂਜੀ, ਇਕਹੱਤਰ ਦੀ ਆਪਾਂ ਦੇ ਦੇਣੀ ਆ।
ਹਾਂ, ਇਕਹੱਤਰ ਦੇ ਦਾਂਗੇ।
ਠੀਕ ਹੈ ਭਰਾ ਜੀ।
ਹਾਂਜੀ ਹਾਂਜੀ, ਪੂਰੇ ਇਕਹੱਤਰ ਹਜ਼ਾਰ ਦੀ ਵੱਛੀ ਦੇਵਾਂਗੇ।
ਹਾਂਜੀ,
ਤੇ ਐ ਟਾਈਮ ਤੇ ਅਠਾਰਾਂ ਵੀਹ ਕਿਲੋ ਆਪਣੇ ਤੋਂ ਮਿਣ ਕੇ ਖੜ ਸਕਦਾ, ਬੋਲਾ ਕਿੰਨੇ ਖੜਦਾ।
ਬੌਲਾ ਹਨਾ, ਆਪਦੀ ਤਸੱਲੀ ਕਰਕੇ ਦੋ ਟਾਈਮ ਚੋਗੇ, ਹਾਂ, ਤਿੰਨ ਚੋਲੇ ਹਨਾ।
ਹਾਂ, ਆਹ ਤਸੱਲੀ ਕਰਕੇ ਦੋ ਡੰਗ ਚੋਲੇ, ਤਿੰਨ ਚੋਲੇ, ਭਾਵੇਂ ਆਪਣੇ ਤੋਂ ਰਾਤ ਰਹਿ ਪਏ, ਇਹ ਨਹੀਂ ਕੋਈ ਚੱਕਰ, ਮਿਣ ਕੇ ਖੱਲਾ ਜੇ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ, ਆਪਦੀ ਤਸੱਲੀ ਕਰੇ।
ਹਾਂ, ਆਨਲਾਈਨ ਮੰਗਾਊਗਾ ਆਨਲਾਈਨ, ਉਹ ਆਪਣੀ ਗਾਰੰਟੀ ਹੋਊਗੀ।
ਆਨਲਾਈਨ, ਹਾਂ। ਹਾਂਜੀ ਹਾਂਜੀ, ਆਨਲਾਈਨ ਵੀ ਆਪਦੀ।
ਹਾਂ, ਆਪਾਂ ਉਦੋਂ ਵੀਡੀਓ ਪਾਈ ਸੀ ਗਾਂ ਮੱਝ ਆਨਲਾਈਨ ਹੀ ਚੱਲ ਗਈਆਂ ਸੀ ਜਲੰਧਰ।
ਹਾਂਜੀ ਹਾਂਜੀ, ਠੀਕ ਹੈ ਜੀ।
ਹਾਂਜੀ ਹਾਂਜੀ, ਹਾਂ, ਬਹੁਤ ਚੰਗੀ।
ਆਨਲਾਈਨ ਵੀ ਆਪਦਾ ਜਿਵੇਂ ਵੀ ਤਸੱਲੀ ਹੁੰਦੀ ਆ ਆਨਲਾਈਨ ਵੀ ਕਰਕੇ ਹਨਾ, ਓਨਾ ਹੀ ਪਛਾਣ ਨੂੰ ਹਨਾ।
ਮੈਂ ਨਾ ਉਹਨਾਂ ਹੀ ਚੱਡਾ ਵੀਰ ਜੀ ਗਾਂ ਆ, ਇਧਰ ਆਣ ਕੇ ਵੇਖੋ ਮਿੰਤੀ ਦਾ ਇਸ ਤਰ੍ਹਾਂ ਜਿਹੜੀ ਕੋਈ ਕੋਈ ਬਾਈ ਹੋਵੇ, ਕੋਈ ਛਾਈ ਹੋਵੇ, ਮੈਨੂੰ ਇੱਧਰ ਵੇਖ, ਉਹਨਾਂ ਹੀ ਗਾਂ ਤੋਂ ਉਹਨਾਂ ਹੀ ਪਿਛਾਂਹ ਵੇਖ ਤੇ ਚੱਡਾ ਲੱਗਾ ਐ ਪਟਾਂ ਦੇ, ਇਹ ਨਹੀਂ ਉਹੋ ਜਿਹਾ ਚੱਡਾ ਝੋਲੀ ਜਿਹਾ ਹੈਂ।
ਹਾਂਜੀ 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 ਹਾਂਜੀ, ਬਿਲਕੁਲ ਬਿਲਕੁਲ ਭਰਾ ਜੀ। ਹਾਂਜੀ ਹਾਂਜੀ, ਹੂੰ, ਪੂਰੀ ਠੰਡੀ ਸੀਲ ਆ, ਉਹ 'ਚ ਵੀ ਕੋਈ ਸ਼ੱਕ ਨਹੀਂ ਹੈਗਾ ਵੀਰ ਜੀ।
ਠੰਡੀ ਠੰਡੀ ਠੰਡੀ। ਹਾਂਜੀ, ਇਹ ਇਕਹੱਤਰ ਹਜ਼ਾਰ ਦੀ ਆਪਾਂ ਵੈੜ ਦੇ ਦਾਂਗੇ।
ਠੀਕ ਹੈ ਭਰਾ ਜੀ।
ਹਾਂਜੀ, ਤੇ ਆਹ ਵੈੜ ਆ, ਆਹ ਬਹੁਤ ਜਾਇਜ਼ ਮੁੱਲ ਚ। ਇਹ ਜਰਸੀ ਆ ਗਈ ਕ੍ਰਾਸ।
ਕ੍ਰੋਸ ਚ ਹਨਾ।
ਹਾਂਜੀ,
ਕਿੰਨੇ ਕੁ ਦਿਨ ਲੈ ਜੂ ਕਰਮ ਵਾਲੀ?
ਇਹ ਵੀ ਹਫ਼ਤਾ ਕੁ ਲੈ ਜੂਗੀ, ਬਣ ਜੂਗੀ ਪੂਰੀ।
ਹਫਤਾ ਲੈ ਜੂਗੀ। ਹਾਂਜੀ,
ਪਹਿਲੇ ਸੂਆ ਕੱਢਿਆ ਨੇ ਤੇਰਾਂ ਕਿਲੋ ਦੁੱਧ, ਚੌਦਾਂ,
ਠੀਕ ਹੈ ਜੀ।
ਤੇ ਦੂਜਾ ਸੂਆ ਦੁੱਧ ਇਹਦਾ ਭਾਵੇਂ ਥੋੜਾ ਇਹਦਾ ਦੁੱਧ ਮੱਝਾਂ ਹੁੰਦਾ।
ਐਤਕੀ ਦੂਜਾ ਸੂਆ ਸੂਣਾ ਇਹਨੇ? ਹਾਂਜੀ, ਦੁੱਧ ਵੀ ਹਾਂ ਮੱਝਾਂ ਵਾਲਾ ਹੀ ਹੁੰਦਾ ਇਹਦਾ ਵੀ ਜੀ।
ਆਹੋ, ਦੁੱਧ ਮੱਝਾਂ ਹੋਊ ਇਹਦਾ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਰਾਜੀ ਰਾਜੀ ਪੂਰੀ ਆ। ਹੂੰ, ਇਧਰ ਪਿੱਛੋਂ ਵੇਖ ਲੈ, ਬਣ ਗਈ ਪੂਰੀ।
ਹਾਂਜੀ ਹਾਂਜੀ। ਪਹਿਲੇ ਸੂਏ ਕਿੰਨਾ ਦੁੱਧ ਕੀਤਾ ਜੋ?
ਤੇਰਾਂ ਚੌਦਾਂ ਕਿਲੋ ਆਂਦੇ ਸੀ ਕੱਢਿਆ ਘਰ ਵਾਲੇ ਨੇ।
ਅੱਛਾ, ਘਰ ਵਾਲੇ ਤੇਰਾਂ ਚੌਦਾਂ ਦਾ ਹੈ।
ਥਣਾ ਥਣਾ ਦੀ ਇਹਦੀ ਤਿੱਪਣ ਸਾਫ ਆਈ ਆ, ਤਿੱਪਣ ਪੂਰੀ ਸਾਫ ਆਈ ਆ।
ਅੱਛਾ,
ਹੂੰ,
ਚਵਾਈ ਚੂਈ ਦੀ
ਚਵਾਈ ਦੀ ਸਾਫ ਹੀ ਨਿਕਲੂਗੀ, ਗਰੰਟੀ ਤੇ ਭਾਵੇਂ ਮੰਗਾ ਲਏ, ਆਪਾਂ ਤਿੱਪੀ ਉਤਰਾ ਪੂਰੀ ਆਪਦੀ ਤਿੱਪ ਕੇ ਖੜ ਸਕਦਾ, ਕੋਈ ਗੱਲ ਨਹੀਂ।
ਠੀਕ ਹੈ ਜੀ। ਪੂਰੀ ਸੀਲਸ ਲੱਗ ਗਿਆ।
ਸੀਲ ਸੀਲ ਆ ਵੀਰ।
ਠੀਕ ਹੈ ਭਰਾ ਜੀ।
ਹਾਂ, ਤਿਆਰ ਹੋਈ ਵੈੜ ਹੈਗੀ ਪੰਤਾਲੀ ਹਜ਼ਾਰ ਦੀ, ਆਪਾਂ ਮੁੱਲ ਕਰਨਾ ਇਹਦਾ ਚਾਲੀ ਹਜ਼ਾਰ ਤੇ ਸੈਂਤੀ ਹਜ਼ਾਰ ਦੀ ਦੇ ਦੇਣੀ ਵੀਰ।
ਹਾਂਜੀ ਹਾਂਜੀ, ਠੀਕ ਹੈ ਜੀ।
ਮੁੱਲ ਚਾਲੀ ਹਜ਼ਾਰ ਤੇ ਸੈਂਤੀ ਹਜ਼ਾਰ ਦੀ ਵੱਛੀ ਦੇ ਦੇਣੀ, ਸੈਂਤੀ ਹਜ਼ਾਰ ਦੀ ਵੱਛੀ ਦੇ ਦੇਣੀ ਆ।
ਯੈਸ ਨੋ ਸੈਂਤੀ ਹਜ਼ਾਰ ਦੀ। ਠੀਕ ਹੈ ਜੀ।
ਵਪਾਰੀ ਖੜ ਕੇ ਵੇਚੇ, ਉਹੀ ਜਾ ਕਮਾਈ ਲੈ ਲੈ ਸਕਦਾ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਜੀ।
ਹਾਂ, ਇਹ ਸੈਂਤੀ ਹਜ਼ਾਰ ਦੀ ਆਪਾਂ ਵੱਛੀ ਦੇਣੀ ਆ।
Okay okay.
ਹਾਂ, ਕੱਢ ਜੂਗੀ ਵੱਟ ਵੱਟ ਪੂਰੇ ਹਲੇ ਚੱਡੇ ਦੀ, ਕੱਦ ਕਾਠ ਵਾਲੀ ਆ ਵੱਛੀ।
ਆਏ ਢਿੱਲਾ ਢੁੱਲਾ ਇਹਨੇ ਕਰਮ ਵਾਲੀ ਨੇ ਕਵਰ ਕਰ ਜਾਣੀ ਆ। ਹਾਂ, ਅਜੇ ਦਿਨ ਵੀ ਇਹਦੇ ਮੇਰੇ ਦਸ ਪਏ ਆ।
ਹਾਂ, ਲੈ ਜਾਣਾ ਹਫਤਾ ਦਸ ਦਿਨ ਵੱਛੀ ਨੇ, ਹਫਤਾ ਲੈ ਜਾਣਾ।
ਹਾਂਜੀ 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 ਹਾਂਜੀ,
ਹਾਂ, ਥਣਾ ਦੀ ਇਹਦੀ ਸਾਫ ਆ।
ਬਿਲਕੁਲ ਬਿਲਕੁਲ।
ਹਾਂ ਹਾਂ,
ਹਾਂਜੀ ਹਾਂਜੀ, ਠੀਕ ਹੈ ਜੀ। ਅੱਗੇ ਕਰੀਏ ਜਾਣਕਾਰੀ ਸਾਂਝੀ ਵੀਰ ਜੀ।
ਪਹਿਲਣ ਝੋਟੀ।
ਪਹਿਲੇ ਸੂਏ ਆ ਗਈ ਝੋਟੀ ਹਨਾ।
ਹਾਂ, ਨੌ ਲੀਟਰ ਦੁੱਧ,
ਮਗਰ ਕੀ ਆ ਗਿਆ ਜੋ?
ਕੱਟਾ ਕੱਟਾ ਵੀਰ।
ਮਗਰ ਕੱਟਾ ਆ ਗਿਆ।
ਹਾਂ, ਨੌ ਲੀਟਰ ਦੁੱਧ ਆ,
ਹਾਂਜੀ,
ਕਿਹੜਾ ਹੈਗਾ ਠੰਡਾ ਨੌ ਕਿਲੋ ਦੁੱਧ ਹੈਗਾ।
ਠੀਕ ਹੈ ਜੀ। ਨੌ ਕਿਲੋ ਆ ਗਿਆ ਹਨਾ।
ਹਾਂਜੀ,
ਕਿੰਨੇ ਦਿਨ ਹੋਏ ਸੂਈ ਨੂੰ ਵੀਰ ਜੀ?
ਸੂਈ ਨੂੰ ਅੱਜ ਵੀਰ ਤੇਰਾਂ ਚੌਦਾਂ ਦਿਨ ਹੋ ਹੀ ਗਏ ਆ।
ਤੇਰਾਂ ਚੌਦਾਂ ਦਿਨ।
ਮੈਂ ਤੈਨੂੰ ਹਫ਼ਤੇ ਦੀ ਆਖੀ ਜਾਵਾਂ, ਉਹ ਗੱਲ ਦਾ ਨਹੀਂ ਸਵਾਦ ਜਿਹਾ ਕੋਈ।
ਹਾਂਜੀ ਹਾਂਜੀ। ਚਵਾਈ ਚੂਈ ਦੀ ਵੀਰ ਜੀ ਕਿੱਦਾਂ?
ਚਵਾਈ ਦੀ ਇੱਕ ਨੰਬਰ ਆ, ਪੂਰ ਛੱਟਾ ਨਹੀਂ ਹੈਗਾ, ਕੋਈ ਵੱਧ ਘੱਟ ਨਹੀਂ, ਆਪਣੀ ਗਾਰੰਟੀ ਹੋਊਗੀ।
ਹਾਂਜੀ। ਠੀਕ ਹੈ ਜੀ।
ਮਿਲਦੀ ਵਧੀਆ ਟੇਕੇ।
ਹਾਂਜੀ ਹਾਂਜੀ।
ਹਾਂ, ਕਈ ਵਾਰ ਹੁੰਦਾ ਪਹਿਲਾਂ ਡੰਗਰ ਦਾ, ਹਾਂ ਉਹੋ ਜਿਹੀ ਨਹੀਂ, ਉਤਰੇ ਡਰਦੀ, ਉਹ ਕੈਮਰੇ ਡਰਦੀ ਵੀਰ।
ਬਿਲਕੁਲ ਬਿਲਕੁਲ, ਹਾਂਜੀ ਹਾਂਜੀ। ਮਗਰ ਕੀ ਆ ਗਿਆ ਜੋ?
ਮਗਰ ਕਟਾ।
ਮਗਰ ਕੱਟਾ ਆ ਗਿਆ ਹਨਾ।
ਹਾਂਜੀ ਹਾਂਜੀ
ਕੱਟਾ ਵੀ ਸੋਹਣਾ ਕੋਈ।
ਹਾਂਜੀ ਹਾਂਜੀ। ਇਧਰ ਵੇਖ ਲਓ ਵੀਰ,
ਕਰੋ ਸੱਜਣੋ, ਸਿੰਗੀ ਸੁੰਗੀ ਪੂਰੀ ਗੋਲ ਆ ਹੈ, ਸੋਹਣੀ ਸਿੰਗੀ ਲੱਗੀ, ਕੋਈ ਸ਼ੱਕ ਵਾਲੀ ਗੱਲ ਨਹੀਂ।
ਸਿੰਗੀ ਸਿੰਗੀ ਬਹੁਤ ਨਿੱਕੀ। ਹਾਂ, ਕੱਦ ਕਾਠ ਝੋਟੀ ਚੰਗੀ ਆ।
ਹਾਂਜੀ ਹਾਂਜੀ, ਕੱਦ ਕਾਠ ਵੀ ਵਧੀਆ ਵਾ।
ਹਾਂ, ਬੰਦ ਹੀ ਆ ਵੀਰ ਜੀ।
ਹਾਂਜੀ ਹਾਂਜੀ, ਬੰਦੀ ਹੈ ਵੀਰ ਜੀ। ਮੁੱਲ ਵੀਰ ਜੀ ਕੀ ਕਰਦੇ ਆਪਾਂ ਇਹਦਾ?
ਮੁੱਲ ਜਾਇਜ਼ ਜੀ ਤੇ ਮੁੱਲ ਆਖੂਗਾ ਵੀਹ ਪਿੰਡ ਛੱਡ ਕੇ ਆਵੇ ਤਾਂ ਹੀਰੇ ਤੇ ਜਾਣਾ ਹੈ।
ਅੱਛਾ। ਬਿਲਕੁਲ ਬਿਲਕੁਲ।
ਮੁੱਲ ਜਾਇਜ਼ ਕਿਹੜਾ ਮੁੱਲ ਐ ਕਿਹੜਾ ਲੈ ਲਈ ਲੈਣਾ ਵੀਰ, ਉਹ ਪੈਸੇ ਮੰਗਣੇ ਇਹਦੇ।
ਹਾਂਜੀ ਹਾਂਜੀ।
ਮੁੱਲ ਪਝੱਤਰ ਆ, ਆਪਾਂ ਇਹ ਸੱਤਰ ਹਜ਼ਾਰ ਦੀ ਦਵਾਂਗੇ।
ਉੜਦੀਆਂ ਵਾਲਾ। ਹਾਂਜੀ। ਸੱਤਰ ਹਜ਼ਾਰ ਦੀ।
ਹਾਂਜੀ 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 ਹਾਂਜੀ।
ਠੀਕ ਹੈ ਜੀ।
ਹਾਂ ਹਾਂ, ਇਹ ਸੱਤਰ ਹਜ਼ਾਰ ਦੀ ਦੇ ਦਾਂਗੇ ਵੀਰ।
ਸੱਤਰ ਹਜ਼ਾਰ ਦੀ ਦੇ ਦੇਂਗੇ।
ਹਾਂ ਹਾਂਜੀ।
ਠੀਕ ਹੈ ਭਰਾ ਜੀ।
ਇਧਰ ਲੇਵਾ ਲੇਵਾ ਚੰਗਾ ਝੋਟੀ ਦਾ।
ਕਰੋ ਚੈੱਕ ਸੱਜਣੋ।
ਇਧਰ
ਹਾਂ।
ਦੁੱਧ ਨੌ ਕਿਲੋ ਖੁੱਲਾ ਹੈਗਾ ਨਾ।
ਠੀਕ ਹੈ ਜੀ।
ਹਾਂ, ਇਹ ਸੱਤਰ ਹਜ਼ਾਰ ਦੀ ਦੇ ਦੇਣੀ ਆਪਾਂ।
ਸੱਤਰ ਹਜ਼ਾਰ ਦੀ ਆਪਾਂ ਨੈਟ ਹਨਾ, ਯੈਸ ਨੋ।
ਹਾਂ, ਸੱਤਰ ਦੀ ਦੇ ਦਾਂਗੇ।
ਠੀਕ ਹੈ ਭਰਾ ਜੀ।
ਹਾਂਜੀ,
ਅੱਗੇ ਆ ਗਈ।
ਬਹੁਤ ਚੰਗੀ, ਕੱਦ ਕਾਠ ਚੰਗਾ, ਉੱਤੋਂ ਚੰਗੀ ਹੈ ਝੋਟੀ, ਪਤਲੀ ਚਮੜੀ ਦੀ।
ਹਾਂਜੀ ਹਾਂਜੀ।
ਇੱਧਰ ਵੇਖੋ ਵੀਰ। ਹਾਂ ਹਾਂ, ਪਤਲੀ ਚਮੜੀ ਦੀ ਹੈ।
ਪਤਲੀ ਚਮੜੀ ਦੁੱਧ ਵਾਲੀ ਹੈ ਕਰਮਾਂ ਵਾਲੀ ਤੇ।
ਹਾਂ, ਦੁੱਧ ਵਾਲੀ ਆ।
ਹਾਂ ਕੋਈ ਉਹ।
ਦੂਜੇ ਸੂਏ ਦੁੱਧ ਤੇਰਾਂ ਚੌਦਾਂ ਕਿਲੋ ਦਊਗੀ।
ਹਾਂਜੀ ਹਾਂਜੀ, ਦੂਜੇ ਸੂਏ ਨੇ ਭਰ ਜਾਣਾ ਬਥੇਰਾ ਦੁੱਧ।
ਮੁੱਲ ਅੱਜ ਵੀ ਆ ਜਾਇਜ਼ ਜਾਇਜ਼ ਕਿਹੜੇ ਲੈ ਲਈ ਲੈਣੇ ਆਪਾਂ, ਕਮਾਈ ਰੱਖਣੀ ਆ ਸਿਰਫ ਦੋ ਹਜ਼ਾਰ, ਪੰਜੀ ਸੌ, ਦੋ ਹਜ਼ਾਰ, ਪੰਦਰਾਂ ਸੌ, ਕਿਹੜੇ ਲੈ ਲਈ ਲੈਣੇ ਵੀਰ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਬਿਲਕੁਲ ਬਿਲਕੁਲ। ਇਹਦੀ ਵੀਰ ਜੀ ਜਾਣਕਾਰੀ ਸਾਂਝੀ ਕਰੀਏ।
ਵੀਰ ਜੀ ਇਹਨੇ ਦਸ ਗਿਆਰਾਂ ਕਿਲੋ ਦੁੱਧ ਦਿੰਦੀ ਰਹੀ ਆ।
ਅੱਛਾ, ਸੂਆ ਕਿੰਨਵਾਂ ਆ ਗਿਆ?
ਕਿਹੜੀ ਆਮ ਸੇਵਾ ਤੇ ਜ਼ਿਆਦੀ ਨਹੀਂ ਹੈ, ਉਹ ਜਿਹਾ ਵੰਡ ਵੰਡ।
ਹਾਂਜੀ
ਚੱਲ ਜਿਆਦਾ ਚੰਗੀ ਸੇਵਾ ਕਰੂ ਤੇ ਬਾਰਾਂ ਤੇਰਾਂ ਕਿਲੋ ਚਲੂਗਾ।
ਹਾਂਜੀ ਹਾਂਜੀ।
ਗਿਆਰਾਂ ਲੀਟਰ ਦੁੱਧ ਭਰਦੀ ਰਹੀ ਆ।
ਠੀਕ ਹੈ ਜੀ।
ਹਾਂ, ਗਿਆਰਾਂ ਤੋਂ ਬਾਰਾਂ ਕਿਲੋ, ਬਾਰਾਂ ਕਿਲੋ ਆਂਦੇ ਸੱਜਰੋ ਤੋਂ ਭਰਦੀ ਰਹੀ ਪਹਿਲੋਂ।
ਸੂਆ ਕਿੰਨਵਾਂ ਜੋ?
ਹੈ ਸੂਆ ਤੀਜਾ ਵੀਰ ਜੀ।
ਹਾਂਜੀ ਹਾਂਜੀ। ਸੂਆ ਕਿੰਨਵਾਂ ਆ ਗਿਆ? ਤੀਜਾ।
ਇਹ ਇੱਕ ਮੈਂ ਨਾ ਵੇਖ ਕੱਲੀਆਂ ਕੱਲੀਆਂ ਵੀਰ ਨਾੜਾ ਦੀਦੀਆਂ ਚੱਡੇ ਦੀਆਂ ਨਹੀਂ ਆਪ ਇਧਰ।
ਕਿੰਨੇ ਕੁ ਦਿਨ ਲੈਂਦੀ ਜੋ? ਹਾਂਜੀ ਹਾਂਜੀ,
ਹੂੰ ਬਹੁਤ ਤਿੱਪਣ ਤਿੱਪਣਾ ਪੋਲੀ ਆਈ ਆ, ਐ ਕਿਤਾ ਰੂਆਂ ਨੂੰ ਪੋਲੀ ਆਈ ਆ।
ਬਿਲਕੁਲ ਬਿਲਕੁਲ ਵੀਰ ਜੀ। ਭੋਲੀ ਹੈ। ਠੀਕ।
ਚੋਂ ਦੇਣੇ ਨੇ ਚਾਰ ਪੰਜ ਲੈ ਜਾਣੇ ਵੀਰ।
ਦਿਨ ਕਿੰਨੇ ਕੁ ਲੈਂਦੀ ਜੋ? ਚਾਰ ਪੰਜ ਦਿਨ ਲੈ ਜੂ ਹਨਾ।
ਹਾਂ, ਵਗਾ ਦੇ ਇੱਕ ਨਾ ਕੈਮਰੇ, ਚਾਰ ਪੰਜ ਦਿਨ ਵਧੀਆ ਲੈ ਜਾਏਗੀ।
ਹਾਂਜੀ ਹਾਂਜੀ। ਨੀਲੀ ਚ ਆ ਗਈ ਹਨਾ, ਪ੍ਰੋਪਰ ਨੀਲੀ ਦੇ ਵਿੱਚ, ਇੱਕ ਬੂਰੀ ਆ ਨਾਲ।
ਨੀਲੀ ਜ। ਹਾਂ ਹਾਂਜੀ ਹਾਂਜੀ,
ਕੰਬੀਨੇਸ਼ਨ ਵਧੀਆ ਬਣਿਆ ਇਹਦਾ। ਵੀਰ ਜੀ ਕੀ ਮੁੱਲ ਕਰਦੇ ਆ ਆਪਾਂ ਇਹਦਾ?
ਮੁੱਲ ਜਾਇਜ਼ ਵੀਰ,
ਹਾਂਜੀ
ਮੁੱਲ ਪਝੱਤਰ ਕੁ ਹਜ਼ਾਰ, ਇਹ ਆਪਾਂ ਇਕਹੱਤਰ ਹਜ਼ਾਰ ਦੀ ਦਵਾਂਗੇ, ਇਕਹੱਤਰ ਹਜ਼ਾਰ ਦੀ ਦਵਾਂਗੇ ਤੇ ਗਿਆਰਾਂ ਬਾਰਾਂ ਕਿਲੋ ਦੁੱਧ ਦੇ ਜੂਗੀ ਤੇ ਥਣਾ ਦੀ ਆਪਣੀ ਗਾਰੰਟੀ ਹੋਊਗੀ, ਕੋਈ ਆਨਲਾਈਨ ਮੰਗਾਊਗਾ ਐ ਗਾਰੰਟੀ ਆਪਣੀ।
ਹਾਂਜੀ। ਇਕਹੱਤਰ ਹਜ਼ਾਰ ਦੀ ਨੈਟ। ਹਾਂਜੀ ਹਾਂਜੀ। ਬਿਲਕੁਲ ਬਿਲਕੁਲ।
ਕੋਈ ਥਾਂ ਦੀ ਬਾਹਰ ਘਾਟ ਨਿਕਲੇ, ਦੋ ਦਿਨ ਚੋ ਕੇ ਗੱਡੀ ਦਾ ਖਰਚਾ ਮੈਂ ਦਊਂਗਾ।
ਹਾਂਜੀ ਹਾਂਜੀ। ਬਿਲਕੁਲ ਬਿਲਕੁਲ।
ਆਪਦੀ ਵੀਡੀਓ ਰੱਖੇ, ਗੱਡੀ ਦਾ ਖਰਚਾ ਮੈਂ ਦਊਂ। ਕੋਈ ਵਾੜ ਘਾਟ ਥਾਂ ਦੀ ਨਿਕਲ ਆਵੇ, ਉਹ ਗੱਡੀ ਦਾ ਖਰਚਾ ਮੇਰਾ ਹੋਊਗਾ।
ਹਾਂਜੀ ਹਾਂਜੀ। ਓਕੇ ਓਕੇ ਜੀ।
ਹਾਂ, ਇਹ ਆਪਾਂ ਇਕਹੱਤਰ ਹਜ਼ਾਰ ਦੀ ਦੇ ਦੇਣੀ ਆ, ਕਿਹੜੀ ਦੇ ਹੀ ਦੇਣੀ ਆ।
ਠੀਕ ਹੈ ਭਰਾ ਜੀ।
ਹਾਂ, ਚੋਣ ਚੋਣ ਪੂਰੀ ਸਾਫ਼ ਨਿਕਲੂਗੀ।
ਹਾਂਜੀ।
ਮੱਝ ਦੁੱਧ ਵਾਲੀ, ਇਧਰ ਚਮੜੀ ਵੇਖੋ ਵੀਰ ਪਤਲੀ, ਕਿੱਥੋਂ ਮਰਜ਼ੀ ਪੁੱਟ ਲਾ, ਇਧਰ ਪਤਲੀ।
ਪਤਲੀ ਚਮੜੀ ਚ ਆ ਗਈ ਹੈ ਨਾ। ਬਿਲਕੁਲ ਬਿਲਕੁਲ।
ਹਾਂ, ਠੰਡੀ ਠੰਡੀ ਇਸ ਤਰ੍ਹਾਂ ਕਿੱਥੇ ਮਰਜ਼ੀ, ਕੋਈ ਗੱਲ ਨਹੀਂ ਤੇ।
ਹਾਂਜੀ ਹਾਂਜੀ। ਠੰਡੀ ਸੀਲ ਹੈ ਕਰਮਾਂ ਵਾਲੀ।
ਹੂੰ ਇਧਰ ਚੱਡੇ ਲੋ ਵਗਾ ਦੋ, ਕਿਤੇ ਗਾਵਾਂ ਨੂੰ ਬਣ ਜਾਣਾ ਤੇ ਗਾਵਾਂ ਨੂੰ।
ਹਾਂਜੀ ਹਾਂਜੀ।
ਹਾਂ,
ਵੀਰ ਜੀ ਐਡਰੈਸ ਤੇ ਮੋਬਾਈਲ ਨੰਬਰ ਦੱਸੀਏ। ਹਾਂ।
ਜ਼ਿਲ੍ਹਾ ਆਪਣਾ ਤਰਨ ਤਾਰਨ, ਪਿੰਡ ਮੂਸਾ, ਜ਼ਿਲ੍ਹਾ ਤਰਨ ਤਾਰਨ ਆ।
ਹਾਂਜੀ। ਠੀਕ ਹੈ ਜੀ।
ਹਾਂਜੀ, ਝਬਾਲ ਆਪਾਂ ਸੱਤ ਅੱਠ ਕਿਲੋਮੀਟਰ, ਭਿੱਖੀਵਿੰਡ ਸੱਤ ਅੱਠ ਕਿਲੋਮੀਟਰ ਆਪਾਂ ਨੂੰ, ਸੋਲਾਂ ਆਪਾਂ ਨੂੰ ਤਰਨ ਤਾਰਨ ਸੋਲਾਂ ਸਤਾਰਾਂ ਕਿਲੋਮੀਟਰ ਹੈਗਾ।
ਠੀਕ ਹੈ ਜੀ। ਠੀਕ ਹੈ।
ਹਾਂਜੀ, ਪਚਾਨਵੇਂ ਜ਼ੀਰੋ ਤੇਰਾਂ ਚੁਤਾਲੀ ਇੱਕ ਤੇਰਾਂ।
ਮੋਬਾਈਲ ਨੰਬਰ ਵੀਰ ਜੀ ਦੱਸ ਦਈਏ। ਠੀਕ ਹੈ ਜੀ।
ਹਾਂ ਜੀ ਐਨ ਵੀਰ ਜੀ, ਇੱਕ ਗੱਲ ਹੋਰ ਕਹਿੰਦੇ ਆ, ਆਪਦੀ ਕਹਿੰਦੇ ਦੋ ਡੰਗ ਚੋਣੀ ਆ, ਦੋ ਚੋਲੇ ਡੰਗ, ਤਿੰਨ ਚੋਲੇ ਆਪਣੇ ਤੋਂ ਰਾਤ ਰੱਖੀਏ ਚੋਲੇ।
ਹਾਂਜੀ ਹਾਂਜੀ। ਬਿਲਕੁਲ ਬਿਲਕੁਲ ਵੀਰ ਜੀ, ਆਪਦੀ ਤਸੱਲੀ ਕਰਕੇ ਹਨਾ।
ਹਾਂ ਨਹੀਂ ਦੱਸਿਆ ਆਪਾਂ ਨੂੰ ਕੋਈ ਚੱਕਰ ਨਹੀਂ ਆ। ਹੁਣ ਆਪਾਂ ਅਠਾਰਾਂ ਕਿਲੋ ਬੋਲਾ ਆਖਿਆ, ਅਠਾਰਾਂ ਕਿਲੋ ਹੀ ਹੋਊਗਾ।
ਹਾਂਜੀ ਹਾਂਜੀ।
ਆ ਆਪਾਂ ਇੱਕ ਚਵਾਈ ਕੀਤੀ ਆ, ਇਹਦੇ ਛੇ ਸੱਤ ਕਿਲੋ ਚੋਇਆ ਆਪਾਂ ਬੋਲਾ ਸਵੇਰੇ।
ਹਾਂਜੀ ਹਾਂਜੀ
ਹੈਂ, ਉਤਰਾ ਵੈੜ ਅੱਸੀ ਪਚਾਸੀ ਹਜ਼ਾਰ ਦੀ ਆਪਦੀ ਤੱਕ ਕੇ ਲਈ, ਪਚਾਸੀ ਹਜ਼ਾਰ ਦੀ ਵੈੜ ਹੈਗੀ ਆ।
ਹਾਂਜੀ ਹਾਂਜੀ।
ਹੁਣ ਆਪਾਂ ਵੈੜ ਇਹ ਸੱਤਰ ਹਜ਼ਾਰ ਦੀ ਦੇ ਦੇਣੀ ਆ।
ਠੀਕ ਹੈ ਭਰਾ ਜੀ।
ਹੈਂ, ਉਹ ਵੇ ਸੈਂਤੀ ਹਜ਼ਾਰ ਦੀ ਦੇ ਦੇਣੀ ਵੈੜ, ਮੁੱਲ ਜਾਇਜ਼ ਰੱਖੇ ਵੀਰਾ।
ਕ੍ਰੋਸ। ਹਾਂ ਹਾਂ, ਮੁੱਲ ਉੜਦੀਆਂ ਵਾਲੇ ਠੰਡੇ ਭਾ।
ਹਾਂ ਆਹੋ, ਇਹ ਸੈਂਤੀ ਹਜ਼ਾਰ ਦੀ ਵੱਛੀ ਦੇ ਦੇਣੀ ਆ।
ਹਾਂਜੀ।
ਵੱਛੀ ਇਹ ਵੀ ਚੰਗੀ ਬਣ ਜੂਗੀ। ਹਾਂ, ਦਿਨ ਲੈ ਜਾਣੇ ਆ, ਕਿਦਨ ਤਿਆਰ ਹੋ ਵੱਛੀ ਹੋ ਗਈ।
ਦਿਨ ਲੈ ਜਾਣੇ ਨਾ ਇਹਨੇ, ਬਾਕੀ ਇਹਨੇ ਢਿੱਲਾ ਢੁੱਲਾ ਹੋਰ। ਹਾਂਜੀ
ਸਾਹਮਣੇ ਦਾ ਮੁੱਲ ਹਜ਼ਾਰ ਰੁਪਈਆ ਖਾ ਜੂਗੀ, ਪੰਦਰਾਂ ਸੌ, ਪੰਤਾਲੀ ਹਜ਼ਾਰ ਦੀ ਵੱਛੀ ਆ।
ਹਾਂਜੀ। ਬਿਲਕੁਲ ਬਿਲਕੁਲ ਹੈਗੀ ਹੈ।
ਹੈਂ, ਤੇ ਆ ਵੇਖ ਵੈੜ ਪੱਚੀ ਚੌਵੀ ਪੱਚੀ ਕਿਲੋ ਦੁੱਧ ਦਊਗੀ। ਹੈਂ, ਇਹ ਆਪਾਂ ਇਕਹੱਤਰ, ਇਹ ਇਕਹੱਤਰ ਹਜ਼ਾਰ ਦੀ ਆਪਾਂ ਦੇਣੀ ਆ।
ਹਾਂਜੀ ਹਾਂਜੀ, ਭਰ ਜਾਣਾ ਕਰਮਾ। ਠੀਕ ਹੈ ਭਰਾ ਜੀ।
ਹੈਂ, ਮੁੱਲ ਜਾਇਜ਼ ਰੱਖੇ, ਹੁਣ ਝੋਟੀ ਪਹਿਲਣੇ ਆ, ਉਹ ਵੀ ਪੂਰਾ ਮੁੱਲ ਜਾਇਜ਼ ਆਪਣਾ।
ਹਾਂਜੀ ਹਾਂਜੀ।
ਹੂੰ
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਭਰਾ ਜੀ।
ਹਾਂ, ਇਹ ਵੀ ਆਪਾਂ ਦੇ ਹੀ ਦੇਣੀ ਸੱਤਰ ਇਕਹੱਤਰ ਦੀ, ਤੇ ਕਿਹੜੀ ਦੇ ਹੀ ਦੇਣੀ ਆਪਾਂ।
ਆ ਜਿਹੜੀ ਯੈਸ ਨੋ ਕਰ ਦੇਣੀ ਹਨਾ।
ਹਾਂ, ਸੱਤਰ ਹਜ਼ਾਰ ਦੀ ਆਪਾਂ ਝੋਟੀ ਦੇ ਦੇਣੀ ਏ।
ਠੀਕ ਹੈ ਜੀ।
ਹਾਂਜੀ ਹਾਂਜੀ। ਹੁਣ ਉਹ ਮੱਝ ਆਨਲਾਈਨ ਹੀ ਘੱਲਣੀ ਆਪਾਂ, ਅੰਦਰ ਬੱਧੀ ਆ।
ਅੱਛਾ, ਉਹਦਾ ਸੌਦਾ ਹੋ ਗਿਆ।
ਹਾਂਜੀ, ਉਹਦਾ ਆਪਾਂ ਦੱਸ ਦਿੰਦੇ ਆ, ਉਹ ਰਈਏ ਜਾਣੀ ਆ।
ਹਾਂਜੀ
ਤੇ ਉਹਨਾਂ ਵੀਰਾਂ ਨੇ ਪੈਸੇ ਪਾਤੇ ਉਦੋਂ ਸੂਈ ਕਿਦਨ ਆਪਾਂ ਉਦੋਂ ਵੀਡੀਓ ਪਾਈ ਸੀ ਇਹਦੀ, ਉਦੋਂ ਸੂਈ ਸੀ, ਤੁਹਾਡੀ ਵੀਡੀਓ ਦੀ ਵਿਕੀ ਉਦੋਂ ਵੀਰ ਵੀਡੀਓ ਨੂੰ ਐਤਵਾਰ ਪਾਈ ਆਪਾਂ ਵੀਡੀਓ।
ਹਾਂਜੀ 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 ਸ਼ਾਇਦ। ਹਾਂ, Okay okay.
ਹਾਂ, ਐਤਵਾਰ ਪਾਈ, ਐਤਵਾਰ ਸੂਈ ਉਦੋਂ। ਤੇ ਹੁਣ ਵੀਡੀਓ ਦੇ ਉਹਨਾਂ ਪੈਸੇ ਪਾਤੇ ਬੰਦਿਆਂ ਨੇ।
ਠੀਕ ਹੈ ਜੀ, ਤੇ ਲੈ ਜਾਣੀ ਹੈ ਨਾ।
ਹਾਂਜੀ, ਪੈਸੇ ਪਾਤੇ ਆ, ਉਹਨਾਂ ਨੂੰ ਘਲਾ ਦੇਣੀ ਆਪਾਂ ਲੱਦ ਕੇ।
ਓਕੇ ਜੀ।
ਹਾਂਜੀ, ਹੁਣ ਗੱਡੀ ਆਈ ਨਹੀਂ ਘੰਟੇ ਕੁ ਤਾਈਂ।
ਹਾਂਜੀ, ਠੀਕ ਹੈ ਵੀਰ ਜੀ, ਧੰਨਵਾਦ ਜੀ ਬਹੁਤ ਬਹੁਤ।
ਹਾਂਜੀ, ਧੰਨਵਾਦ ਵੀਰ ਜੀ।
ਓਕੇ।